ਪਹਿਲਾਂ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਪਾਣੀ ਦਾ ਮਨੁੱਖ ਦੇ ਨਾਲ ਬਹੁਤ ਹੀ ਡੂੰਘਾ ਰਿਸ਼ਤਾ। ਸ਼ਾਇਦ ਇਸੇ ਕਰਕੇ ਹੀ ਜਿੰਨੇ ਵੀ ਧਾਰਮਿਕ ਸਥਾਨ ਬਣਦੇ ਨੇ, ਉਹ ਪਾਣੀ ਦੇ ਕੰਢੇ ਬਣਦੇ ਨੇ। ਇੱਥੋਂ ਤੱਕ ਕਿ ਜਿਹੜੀਆਂ ਨਵੀਆਂ ਬਸਤੀਆਂ ਵਸਾਈਆਂ ਗਈਆਂ ਮਨੁੱਖ ਵੱਲੋਂ ਸ਼ੁਰੂ ਦੇ ਵਿੱਚ, ਉਹ ਪਾਣੀ ਦੇ ਕੰਢੇ ਹੀ ਵਸਾਈਆਂ ਗਈਆਂ। ਤੇ ਕਈ ਕਈ ਵਾਰ ਕਈ ਦੇਸ਼ਾਂ ਨੂੰ ਪਾਣੀ ਦੀ ਲੰਘਦੀ ਹੋਈ ਨਹਿਰ ਹੀ ਬਾਰਡਰ ਦਾ ਕੰਮ ਕਰਦੀ ਹੈ। ਜਿੱਥੋਂ ਦੀ ਪਾਣੀ ਦੀ ਕਨਾਲ, ਪਾਣੀ ਦੀ ਨਹਿਰ ਲੰਘ ਜਾਂਦੀ ਹੈ, ਉੱਥੋਂ ਹੀ ਦੂਜੇ ਦੇਸ਼ ਦਾ, ਦੂਜੀ ਬਸਤੀ ਦਾ ਜਨਮ ਹੋ ਜਾਂਦਾ। ਮੈਨੂੰ ਜਦੋਂ ਵੀ ਸਮਾਂ ਮਿਲਦਾ ਵਾ, ਮੈਂ ਇਸ ਬੀਚ ਦੇ ਉੱਤੇ ਆ ਕੇ ਪਾਣੀ ਦੇ ਕੰਢੇ 'ਤੇ ਬੈਠ ਕੇ ਕੁਛ ਨਾ ਕੁਛ ਪੜ੍ਹਦਾ ਰਹਿੰਦਾ। ਇਹ ਆ Sembawang ਬੀਚ। ਅੱਜ ਅਸੀਂ ਦੋਵੇਂ ਪਿਓ ਪੁੱਤਰਾਂ ਨੇ ਫੈਸਲਾ ਕੀਤਾ ਵੀ ਜਾ ਕੇ ਘੜੀ ਉੱਥੇ ਬੈਠਦੇ ਹਾਂ। ਇਹਨੂੰ ਫੋਟੋਗ੍ਰਾਫੀ ਦਾ ਸ਼ੌਂਕ ਆ, ਅਸਲ 'ਚ ਫੋਟੋਗ੍ਰਾਫੀ ਦਾ ਸ਼ੌਂਕ ਮੈਨੂੰ ਆ, ਤੇ ਕਹਿ ਲਈਏ ਵੀ ਇਹਨੂੰ ਫੋਟੋਗ੍ਰਾਫੀ ਦਾ ਇਹ ਸ਼ੌਂਕ ਵਿਰਾਸਤ 'ਚ ਮਿਲ ਗਿਆ। ਅਬਜ਼ਰਵੇਸ਼ਨ ਦੀ ਤਾਕਤ ਵੱਧਦੀ ਆ ਫੋਟੋਗ੍ਰਾਫੀ ਕਰਨ ਦੇ ਨਾਲ। ਚੀਜ਼ਾਂ ਨੂੰ ਨਿਹਾਰਨਾ, ਚੀਜ਼ਾਂ ਨੂੰ ਵੇਖਣਾ, ਚੀਜ਼ਾਂ ਨੂੰ ਤੱਕਣਾ ਤੇ ਤੱਕ ਕੇ ਲੰਘ ਜਾਣਾ ਹੋਰ ਗੱਲ ਆ। ਕੁਦਰਤ ਦੇ ਨਜ਼ਾਰਿਆਂ ਨੂੰ, ਕੁਦਰਤ ਦੇ ਉਸ ਸਮੇਂ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਲੈਣਾ ਹੋਰ। ਅੱਜ ਤੁਹਾਨੂੰ ਕਹਾਣੀ ਸੁਣਾਉਂਦੇ ਆ Sembawang ਬੀਚ ਦੀ। Sembawang ਕੋਈ ਛੋਟਾ ਏਰੀਆ ਨਹੀਂ, ਬਹੁਤ ਵੱਡਾ ਏਰੀਆ ਵਾ ਤੇ ਇਹਦੇ ਏਰੀਏ ਦੇ ਵਿੱਚ ਸਭ ਤੋਂ ਕੰਢੇ ਦੇ ਉੱਤੇ ਪੈਂਦੀ ਆ Sembawang ਬੀਚ। ਸਿੰਗਾਪੁਰ ਦੇ ਵਿੱਚ ਦੋ ਹੀ ਇਹੋ ਜਿਹੀਆਂ ਬੀਚਾਂ ਨੇ ਜਿਨ੍ਹਾਂ ਦੀ ਜਿਹੜੀ ਸੈਂਡ ਆ, ਰੇਤ ਆ, ਉਹ ਨੈਚੁਰਲ ਆ। ਇੱਕ ਇਹ ਤੇ ਇੱਕ ਚਾਂਗੀ ਬੀਚ। ਇਸ ਬੀਚ ਦੇ ਪਾਣੀ ਨੂੰ ਲੰਘਦਿਆਂ ਸਾਰ ਪਰਲੇ ਪਾਸੇ ਜਿਹੜੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਆਪਾਂ ਨੂੰ ਦਿਸ ਰਹੀਆਂ ਵਾ, ਉਹ ਹੈਗਾ ਵਾ ਮਲੇਸ਼ੀਆ। ਯਾਨੀ ਕਿ ਸਿਰਫ ਇਹ ਬੀਚ ਦਾ ਏਰੀਆ ਹੀ ਮਲੇਸ਼ੀਆ ਤੇ ਸਿੰਗਾਪੁਰ ਦਾ ਬਾਰਡਰ ਬਣਾਉਂਦਾ ਵਾ। ਪਰਲੇ ਪਾਸੇ ਮਲੇਸ਼ੀਆ ਤੇ ਉਰਲੇ ਪਾਸੇ ਸਿੰਗਾਪੁਰ। ਬਹੁਤ ਲੋਕੀ ਇੱਥੇ ਖਲੋ ਕੇ ਮਲੇਸ਼ੀਆ ਨੂੰ ਤੱਕਣ ਵਾਸਤੇ ਆਉਂਦੇ ਨੇ ਤੇ ਬਹੁਤ ਸਾਰੇ ਇੱਥੇ ਮੇਰੇ ਵਰਗੇ ਸਿਰਫ ਤੇ ਸਿਰਫ ਕੁਦਰਤ ਦਾ ਨਜ਼ਾਰਾ ਮਾਣਨ ਵਾਸਤੇ ਆਉਂਦੇ ਨੇ।
ਜਦੋਂ ਮੈਂ ਹਾਈਕਿੰਗ ਸ਼ੁਰੂ ਕੀਤੀ ਸੀ, ਉਹ Sembawang ਬੀਚ ਤੋਂ ਹੀ ਸ਼ੁਰੂ ਕੀਤੀ। Sembawang ਜਿਸ ਤਰ੍ਹਾਂ ਦੱਸਿਆ ਬਹੁਤ ਵੱਡਾ ਏਰੀਆ ਵਾ ਤੇ Sembawang ਨਾਂ ਇੱਕ ਰੁੱਖ ਤੋਂ ਆਉਂਦਾ ਵਾ ਤੇ ਇਸ ਬੀਚ ਦੇ ਉੱਤੇ ਉਹ ਇਕੱਲਾ ਇੱਕੋ ਹੀ ਰੁੱਖ ਆ ਜਿਹੜਾ ਕਾਰ ਪਾਰਕ ਦੇ ਵਿੱਚ ਖੜਾ ਵਾ, ਜਿਹਦਾ ਨਾਮ ਆ Sembawang tree. ਸੋ ਉਸੇ ਹੀ ਨਾਂ ਦੇ ਉੱਤੋਂ ਇਸ ਏਰੀਆ ਦਾ ਨਾਮ ਬਣ ਗਿਆ Sembawang। ਇੱਥੇ ਪੁਰਾਣੇ ਬਹੁਤ ਸਾਰੇ ਸਾਰੇ ਛੋਟੇ ਛੋਟੇ ਪਿੰਡ ਸੀ। ਉਹਨਾਂ ਪਿੰਡਾਂ ਨੂੰ ਜਦੋਂ ਨਵਾਂ ਸਿੰਗਾਪੁਰ ਵਸਾਇਆ ਗਿਆ ਤੇ ਉਹ ਸਾਰੇ ਲੋਕੀ ਇੱਥੋਂ ਰੀਲੋਕੇਟ ਹੋ ਗਏ। ਪਿੱਛੇ ਜਿਹੇ ਇੱਕ ਮੈਂ ਵੀਡੀਓ ਵੀ ਬਣਾਈ ਸੀ ਵੀ ਸਿੰਗਾਪੁਰ ਦਾ ਸਭ ਤੋਂ ਆਖਰੀ ਤੱਟੀ ਪਿੰਡ ਉਹ ਵੀ ਇੱਥੇ ਸੀ, ਜਿਹਨੂੰ ਵਾਕ ਹਸਨ ਦੇ ਨਾਂ ਨਾਲ ਜਾਣਿਆ ਜਾਂਦਾ ਵਾ। ਬਹੁਤ ਪੁਰਾਣੀ ਬਣੀ ਹੋਈ ਮਸਜਿਦ ਵੀ ਇਸੇ ਹੀ ਏਰੀਏ ਦੇ ਵਿੱਚ, ਇਸੇ ਹੀ ਬੀਚ ਦੇ ਨਾਲ ਆ। ਇੱਥੇ ਬਹੁਤੇ ਲੋਕੀ ਜਿਹੜੇ ਫਿਸ਼ਿੰਗ ਕਰਦੇ ਨੇ ਉਹ ਇੱਥੇ ਆਉਂਦੇ ਨੇ। ਇੱਥੇ ਇੱਕ ਵੱਡੀ ਸਾਰੀ ਪਲੇਗਰਾਊਂਡ ਬਣੀ ਹੋਈ ਹੈ ਬੱਚਿਆਂ ਦੇ ਖੇਡਣ ਵਾਸਤੇ, ਖੁੱਲ੍ਹਾ ਮੈਦਾਨ ਆ ਤੇ ਹੋਰ ਪਰਸਨਲ ਗਾਰਡਨਿੰਗ ਵਾਸਤੇ ਇੱਥੇ ਵੀ ਜਗ੍ਹਾ ਬਣੀ ਹੋਈ ਆ ਵੀ ਜੇ ਕੋਈ ਬੰਦੇ ਨੇ ਆਪਦੀ ਗਾਰਡਨਿੰਗ ਪਰਸਨਲ ਕਰਨੀ ਹੋਵੇ ਉਹਨੂੰ ਵੀ ਇੱਥੇ ਜਗ੍ਹਾ ਮਿਲ ਜਾਂਦੀ ਹੈ। ਸੋ ਬਾਕੀ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਵੀ ਮੇਰਾ ਦਾੜਾ ਲਹਿਰਾ ਰਿਹਾ ਵਾ, ਸੋ ਬਹੁਤ ਖੂਬਸੂਰਤ ਇੱਥੇ ਹਵਾ ਵਾ ਵਗਦੀ ਆ, ਏਰੀਆ ਇਹ ਵਿੰਡੀ ਆ। ਵੇਹਨੇ ਆਸੇ ਪਾਸੇ ਦਾ ਮਾਹੌਲ ਚਾਲ, ਇੱਥੋਂ ਦੀ ਸ਼ਾਂਤੀ ਤੇ ਜੇ ਕੋਈ ਗੱਲ ਹੋਰ ਚੇਤੇ ਆਈ ਆਪ ਨਾਲ ਗੱਲ ਜ਼ਰੂਰ ਸਾਂਝ ਪਾਵਾਂਗੇ। ਪਰ ਇੱਥੇ ਮਨ ਆ ਕੇ ਬਹੁਤ ਜ਼ਿਆਦਾ ਠਹਿਰਦਾ ਵਾ। ਜਿਹੜੀ ਹਵਾ ਦੀ ਤੇ ਪਾਣੀ ਦੀ ਛਾਂ ਛਾਂ ਵਾ ਨਾ, ਇਹ ਇੱਕ ਸੰਗੀਤ ਪੈਦਾ ਕਰਦੀ ਆ ਤੇ ਜਿਹਦੇ ਨਾਲ ਮਨ ਦੇ ਵਿੱਚ ਠਹਿਰਾਓ ਪੈਦਾ ਹੁੰਦਾ। ਵਾਹ! ਕਈ ਵਾਰ ਸਿਰਫ ਅੱਖਾਂ ਬੰਦ ਕਰਕੇ ਇੱਥੇ ਬੈਠੇ ਰਹੋ ਤੇ ਕੁਦਰਤ ਦਾ ਨਜ਼ਾਰਾ ਮਾਣਦੇ ਰਹੋ, ਬੜਾ ਕੁਝ ਅਬਜ਼ਰਵ ਕਰਨ ਨੂੰ ਮਿਲਦਾ। ਆਓ ਵੇਖਦੇ ਹਾਂ, ਝਾਕੇ ਵਾਕੇ ਲੈਂਦੇ ਹਾਂ।
ਇਸ ਸਮੇਂ ਸੂਰਜ ਡੁੱਬਣ ਦੀਆਂ ਤਿਆਰੀਆਂ 'ਚ ਆ ਤੇ ਸਮਾਂ ਹੈਗਾ ਵਾ ਲੋ ਟਾਈਡ ਦਾ। ਲੋ ਟਾਈਡ ਹੋ ਰਹੀ ਆ, ਹੌਲੀ ਹੌਲੀ ਜਿਹੜਾ ਪਾਣੀ ਆ ਉਹ ਉਤਰ ਰਿਹਾ ਤੇ ਸਿੱਪੀਆਂ ਜਿਹੜੀਆਂ ਵਾ ਨਿਕਲ ਕੇ ਬਾਹਰ ਆਈਆਂ ਹੋਈਆਂ ਤੇ ਇਹਨਾਂ ਸਿੱਪੀਆਂ ਦੇ ਵਿੱਚ ਜਿਹੜਾ ਜੀਵ ਸੀ ਉਹ ਪੰਛੀ ਕੱਢ ਕੇ ਖਾ ਚੁੱਕੇ ਨੇ। ਤੇ ਕਈਆਂ ਲੋਕਾਂ ਨੇ ਇੱਧਰਲੇ ਪਾਸੇ ਡੰਡੇ ਗੱਡੇ ਹੋਏ ਆ ਮੱਛੀਆਂ ਫੜਨ ਵਾਸਤੇ। ਤੇ ਜਿੱਥੇ ਆਪਾਂ ਕੁਰਸੀ ਡਾਹੀ ਆ, ਜਿਹੜਾ ਹੈਗਾ ਕੀ ਉਹਨੂੰ ਆਂਹਦੇ ਆ ਪਾਣੀ ਆ, ਉੱਥੋਂ ਲੈ ਕੇ ਤੇ ਉਹ ਤਾਂ ਤੱਕ ਚੜ੍ਹ ਜਾਂਦਾ ਵਾ। ਕਿਆ ਬਾਤਾਂ ਨੇ, ਨਜ਼ਾਰਾ ਬਹੁਤ ਖੂਬਸੂਰਤ ਆ। ਕਬੂਤਰਾਂ ਦੀ ਜਨਸੰਖਿਆ ਇੱਥੇ ਬਹੁਤ ਆ, ਕਬੂਤਰ ਬਹੁਤ ਆ ਨਿੱਕੇ ਨਿੱਕੇ ਤੁਰੇ ਫਿਰਦੇ ਇੱਥੇ। ਤੇ ਪਿੱਛੇ ਜੇ ਗੌਰਮੈਂਟ ਨੇ ਇਹਨਾਂ ਨੂੰ ਕੰਟਰੋਲ ਕਰਨ ਵਾਸਤੇ ਇਹਨਾਂ ਦਾ ਕਤਲੇਆਮ ਵੀ ਕੀਤਾ, ਭਾਵ ਕਿ ਇਹਨਾਂ ਨੂੰ ਮਾਰਿਆ ਵੀ, ਜਾਣੀ ਕਿ ਜੇ ਇਹਨਾਂ ਦੀ ਹੈਗੀ ਆ ਆਬਾਦੀ ਜਿਹੜੀ ਕੰਟਰੋਲ 'ਚ ਹੋ ਸਕੇ। ਹਾਂ, ਸਮੁੰਦਰ ਵੱਲ ਨੂੰ ਖੜ੍ਹ ਕੇ ਤੇ ਇੱਕ ਲੰਮਾ ਸਾਰਾ ਸਾਹ ਲੈਂਦਿਆਂ ਸਾਰ ਜਿਹੜੀ ਤਾਜ਼ੀ ਹਵਾ ਫੇਫੜਿਆਂ ਦੇ ਵਿੱਚ ਭਰ ਜਾਂਦੀ ਹੈ। ਬਾਕੀ Sembawang ਬੀਚ ਦੇ ਬਾਰੇ ਆਪਾਂ ਨੂੰ ਕਮਲਵੀਰ ਸਿੰਘ ਕੁਝ ਦੱਸੂਗਾ। ਹਾਂਜੀ ਬਾਬਾ ਜੀ, ਕੁਛ ਪਤਾ ਤੁਹਾਨੂੰ Sembawang ਬੀਚ ਦੇ ਬਾਰੇ?
ਇੱਥੇ ਬਹੁਤ ਸਮੇਂ ਪਹਿਲਾਂ ਇੱਕ ਨੇਵਲ ਬੇਸ ਹੁੰਦਾ ਸੀ।
ਓਕੇ।
ਹਾਂਜੀ।
ਹਾਂ,
ਇੱਥੇ ਪਹਿਲਾਂ ਮਿਲਟਰੀ ਆਪਰੇਸ਼ਨ ਹੁੰਦਾ, ਹੁਣ ਨੇਚਰ ਟੇਕ ਓਵਰ ਕਰ ਲਿਆ ਮਿਲਟਰੀ ਆਪਰੇਸ਼ਨ ਨੂੰ।
ਜੀ, ਆਂਹਦੇ ਆ ਵੀ ਕਬਜ਼ਾ ਕਿਤੇ ਸਮੇਂ ਇਸ ਜਗ੍ਹਾ ਦੇ ਉੱਤੇ ਨੇਵੀ ਦਾ ਕਬਜ਼ਾ ਹੁੰਦਾ ਸੀ, ਨੇਵਲ ਬੇਸ ਹੁੰਦਾ ਸੀ, ਬ੍ਰਿਟਿਸ਼ ਵੱਲੋਂ ਬਣਾਇਆ ਗਿਆ। ਜਿਹੜੀ ਜੈਟੀ ਇੱਥੇ ਬਣੀ ਹੋਈ ਆ, ਇਹ ਜੈਟੀ ਗਵਾਹ ਵਾ ਵਰਲਡ ਵਾਰ 1 ਤੇ ਵਰਲਡ ਵਾਰ 2 ਦੀ। ਵਰਲਡ ਵਾਰ ਦੇ ਦੌਰਾਨ ਇਹ ਜੈਟੀ ਅੰਗਰੇਜ਼ਾਂ ਵੱਲੋਂ ਢਾਹ ਦਿੱਤੀ ਗਈ ਤਾਂ ਕਿ ਜਾਪਾਨੀ ਇੱਥੋਂ ਦੀ ਆਣ ਕੇ ਕਬਜ਼ਾ ਨਾ ਕਰ ਸਕਣ। ਇਸ ਜੈਟੀ ਦੇ ਥਰੂ ਪੰਜਾਬ ਤੋਂ, ਹਿੰਦੁਸਤਾਨ ਤੋਂ, ਹੋਰ ਕੰਟਰੀਆਂ ਤੋਂ, ਜਿੱਥੇ ਜਿੱਥੇ ਬ੍ਰਿਟਿਸ਼ ਦੀਆਂ ਕਲੋਨੀਆਂ ਸੀ, ਉੱਥੋਂ ਅਫੀਸਰ ਲਿਆ ਕੇ ਇੱਥੇ ਅਫੀਸਰ ਜਾਂ ਨੇਵੀ ਮੈਨ ਜਿਹੜੇ ਸੀ ਕੁਲੀ ਦੇ ਰੂਪ ਦੇ ਵਿੱਚ, ਨੇਵੀ ਦੇ ਜਹਾਜ਼ ਚਾਲਕ ਦੇ ਰੂਪ ਦੇ ਵਿੱਚ ਇੱਥੇ ਲਿਆਂਦੇ ਗਏ ਤੇ ਸਿੰਗਾਪੁਰ ਦੇ ਵਿੱਚ ਆਬਾਦ ਕੀਤੇ ਗਏ। ਬਸ ਬਾਅਦ ਦੇ ਵਿੱਚ ਉਹੀ ਨੇਵੀ ਅਫੀਸਰ ਤੇ ਉਹੀ ਜਿਹੜੇ ਲਿਆਂਦੇ ਹੋਏ ਪੰਜਾਬੀ, ਖਾਸ ਕਰਕੇ ਜਿਨ੍ਹਾਂ ਦੀ ਬਹੁਤਾਤ ਦੇ ਵਿੱਚ ਇੱਥੇ ਗਿਣਤੀ ਜ਼ਿਆਦਾ ਸੀ, ਉਹੀ ਸਿੰਗਾਪੁਰ ਦੇ ਨੂੰ ਡਿਫੈਂਡ ਕਰਦੇ ਹੋਏ ਇੱਥੇ ਸ਼ਹਾਦਤਾਂ ਪਾ ਗਏ ਤੇ ਜਿਨ੍ਹਾਂ ਦਾ ਮੈਮੋਰੀਅਲ ਕਰਾਂਜੀ ਵਾਰ ਮੈਮੋਰੀਅਲ ਦੇ ਵਿੱਚ ਬਣਿਆ ਹੋਇਆ ਵਾ। ਪਿੱਛੇ ਜਿਹੇ ਇੱਕ ਵੀਡੀਓ ਬਣਾਈ ਸੀ ਖਾਲਸਾ ਕਰਸੈਂਟ ਦੇ ਬਾਰੇ। ਖਾਲਸਾ ਕਰਸੈਂਟ ਦੀ ਵੀ ਗੱਲਬਾਤ ਇਦਾਂ ਹੀ ਚੱਲਦੀ ਆ ਵੀ ਜਿਹੜੇ ਸਾਡੇ ਪੰਜਾਬੀ ਉੱਧਰੋਂ ਆਏ ਤੇ ਉਹਨਾਂ ਨੇ ਇੱਥੇ ਆ ਕੇ ਜਦੋਂ ਕੁੱਲੀਆਂ ਦੇ ਕੁਆਟਰ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਉੱਥੇ ਰਹੇ ਤੇ ਉੱਥੇ ਇੱਕ ਆਪਦਾ ਰਹਿਣ ਬਸੇਰਾ ਕੀਤਾ ਤੇ ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ।
ਜਿਹਦਾ ਰੋਡ ਦਾ ਨਾਮ ਬਾਅਦ ਦੇ ਵਿੱਚ ਖਾਲਸਾ ਕ੍ਰਸੈਂਟ ਰੱਖ ਦਿੱਤਾ ਗਿਆ, ਜਿੱਥੇ ਕਿਤੇ ਗੁਰਦੁਆਰਾ ਸਾਹਿਬ ਵੀ ਹੁੰਦਾ ਸੀ। ਸੋ ਵੀਡੀਓ ਲੰਮੀ ਹੋ ਜਾਣੀ ਆ, ਆਸੇ-ਪਾਸੇ ਤੇ ਗੇੜੇ ਦਿੰਦੇ ਆ, ਤੁਹਾਨੂੰ ਜੈਟੀ ਵਿਖਾਉਣੇ ਆ, ਤੁਰੇ ਫਿਰਦੇ ਜਿਹੜੇ ਰੁੱਖ ਆ ਉਹ ਵਿਖਾਉਣੇ ਆ, ਤੇ ਚੜ੍ਹਦੀਆਂ ਕਲਾਂ ਵੇਖੋ ਧਿਆਨ ਨਜ਼ਾਰੇ। ਜੈਟੀ ਤੇ ਕਈ ਲੋਕ ਫਿਸ਼ਿੰਗ ਕਰ ਰਹੇ ਉੱਤੇ ਪਾਸੇ, ਤੇ ਲੋਕੀ ਖੜ ਕੇ ਮੇਰੇ ਵੱਲ ਵੇਖਣ ਡਏ ਵੀ ਬੰਦਾ ਕਰਨ ਕੀ ਡਿਆ। ਤੇ ਜੈਟੀ ਦੇ ਥੱਲੇ ਦੇ ਲੰਘ ਕੇ ਜਾਈਏ। ਮੈਂ ਹੁਣ Sembawang ਜੈਟੀ ਦੇ ਬਿਲਕੁਲ ਥੱਲੇ ਆ ਗਿਆ, ਤੇ ਜਿਹੜੀ ਆ ਨਾ ਐਵੇਂ ਲੱਗਦਾ ਵਾ ਜਿਵੇਂ ਕਿਸੇ ਨੇ ਨਾ ਬੱਜਰੀ ਖਿਲਾਰੀ ਹੁੰਦੀ ਆ, ਤੇ ਉਹ ਜਿਹੜੇ ਸ਼ੈੱਲ ਆ ਉਹਨਾਂ ਸ਼ੈੱਲਾਂ ਦੀ ਕੀ ਨੂੰ ਆਂਦੇ ਆ ਭੋਰਾ ਚੋਰਾ ਜਿਹਾ। ਤੇ ਜੈਟੀ ਲੰਘਦਿਆਂ ਸਾਰ ਉਹ ਸਾਹਮਣੇ Sembawang ਸ਼ਿਪਯਾਰਡ, ਜ਼ੂਮ ਕਰਕੇ ਲਾਗੋਂ ਵੇਖਦੇ ਆ। ਆਹ ਸ਼ਿਪ ਲੱਗਾ ਜੀ, ਇੱਕ ਉਹ ਸ਼ਿਪ ਲੱਗਾ ਆ, ਤੇ ਆਹ ਵਿਚਕਾਰ ਰੁੱਖ ਭਾਜੀ। ਜਿੱਥੇ ਮੈਂ ਖੜਾ ਵਾਂ ਮੇਰੇ ਸੱਜੇ ਹੱਥ ਸ਼ਿਪਯਾਰਡ, ਤੇ ਸੂਰਜ ਵੀ ਇੱਧਰਲੇ ਪਾਸੇ ਹੀ ਡੁੱਬਦਾ ਵਾ ਤੇ ਦੂਜੇ ਪਾਸੇ ਸੂਰਜ ਚੜ੍ਹਦਾ ਹੋਊਗਾ। ਇੱਕ ਦਿਨ ਮੈਂ ਸੋਚਣ ਡਿਆ ਹਾਂ ਵੀ ਜੇ ਧਰਤੀ ਘੁੰਮਦੀ ਆ ਤੇ ਸੂਰਜ ਤੇ ਇੱਕ ਜਗ੍ਹਾ ਤੇ ਰਹਿੰਦਾ ਵਾ, ਤੇ ਆਪਾਂ ਨੂੰ ਝੂਠ ਹੀ ਪੜ੍ਹਾਇਆ ਗਿਆ ਵਾ ਵੀ ਸੂਰਜ ਡੁੱਬਦਾ ਤੇ ਸੂਰਜ ਚੜ੍ਹਦਾ, ਸੂਰਜ ਤੇ ਉੱਥੇ ਰਹਿੰਦਾ, ਨਾ ਸੂਰਜ ਡੁੱਬਦਾ ਤੇ ਨਾ ਸੂਰਜ ਚੜ੍ਹਦਾ। ਤੇ ਪਰ ਆਪਾਂ ਕਿਹਾ ਕਿ ਸਨਰਾਈਜ਼ ਸਨ ਸੈੱਟ, ਪਰ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ, ਨਾ ਸਨਰਾਈਜ਼ ਹੁੰਦਾ ਨਾ ਸਨ ਸੈੱਟ ਹੁੰਦਾ। ਹੁੰਦਾ ਕੀ ਆ, ਧਰਤੀ ਘੁੰਮਦੀ ਆ ਤੇ ਉਹਦੇ ਨਾਲ ਹਿਸਾਬ ਦੇ ਨਾਲ ਦਿਨ ਰਾਤ ਬਣਦਾ ਰਹਿੰਦਾ। ਚੜ੍ਹਦੀਆਂ ਕਲਾ।
Okay, let's go man. ਕਿੰਨੇ ਜੀ, ਕਿੰਨੇ ਕੀ ਕੀ ਕੁਦਰਤ ਦੀਆਂ ਹੈ ਕਾਰਾਗਰੀਆਂ ਨੇ। ਇਹੋ ਸਿੱਪੀਆਂ ਆਪਣੇ ਉੱਥੇ ਪਾਲਿਸ਼ ਕਰ ਕਰਕੇ ਤੇ ਇਹਨਾਂ ਦੇ ਬਣਾ ਕੇ ਸਾਜੋ ਸਮਾਨ ਦੇ ਵੇਚਿਆ ਜਾਂਦਾ। ਖੂਬਸੂਰਤ ਹੈ ਕੁਦਰਤ ਦੀ ਕਾਰਾਗਰੀ। ਤੇ ਮੇਰੇ ਖਿਆਲ 'ਚ ਇਹਨਾਂ ਨੂੰ ਲੋਕੀ ਖਾਂਦੇ ਵੀ ਆ, ਇਹਨਾਂ ਜਿਹੜਾ ਜੀਵ ਹੁੰਦਾ ਉਹ ਖਾਧਾ ਜਾਂਦਾ। ਜਿਹੜੀ ਹੁਣ ਬਿਲਡਿੰਗ ਵੇਖੀ ਹੈਗੀ ਬੈਲੀਓ ਹਾਊਸ, ਇਹ ਵੀ ਇੱਕ ਕਹਿ ਲਈਏ ਤੇ ਹਿਸਟੋਰੀਕਲ ਬਿਲਡਿੰਗ ਆ ਤੇ ਕੋਈ ਅਤਕਥਨੀ ਨਹੀਂ ਹੋਈ। ਕਿਸੇ ਨੇਵੀ ਆਫੀਸਰ ਦਾ ਘਰ ਸੀ ਤੇ ਇਸ ਸਮੇਂ ਇਹਦੇ 'ਚ ਰੈਸਟੋਰੈਂਟ ਬਣ ਚੁੱਕਾ ਵਾ। ਤੇ ਇਹਦੀ ਕਹਾਣੀ ਇੱਥੇ ਲਿਖੀ ਹੋਈ ਆ। ਜਿਹੜੀ ਇਹ ਬੀਚ ਆ, ਇਹ ਸਾਰਿਆਂ ਵਾਸਤੇ ਸਾਰੇ ਮਕਸਦ ਸਰਵ ਕਰਦੀ ਆ। ਜਿਨ੍ਹਾਂ ਨੇ ਖਾਣਾ ਦਾਣਾ ਖਾਣਾ, ਉਹਨਾਂ ਵਾਸਤੇ ਰੈਸਟੋਰੈਂਟ ਬਣਿਆ ਹੋਇਆ ਬੈਲੀਓ ਹਾਊਸ। ਤੇ ਮੇਰੇ ਵਰਗੇ ਜਿਹੜੇ ਗ੍ਰੀਨਰੀ ਦੇ ਵਣਜਾਰੇ ਨੇ, ਉਹਨਾਂ ਵਾਸਤੇ ਬਹੁਤ ਸਾਰੀ ਗ੍ਰੀਨਰੀ। ਜਿਨ੍ਹਾਂ ਬੰਦਿਆਂ ਨੇ ਬੀਚ ਦਾ ਆਨੰਦ ਲੈਣਾ, ਉਹਨਾਂ ਵਾਸਤੇ ਬੀਚ। ਜਿਹੜੇ ਬੰਦੇ ਬਾਰਬੀਕਿਊ, ਗ੍ਰਿਲ ਵਗੈਰਾ ਵਗੈਰਾ ਕਰਨਾ ਚਾਹੁੰਦੇ, ਕੁਕਿੰਗ ਕਰਨਾ ਚਾਹੁੰਦੇ, ਉਹਨਾਂ ਵਾਸਤੇ ਵੱਖਰੀ ਬੁਕਿੰਗ ਵਾਸਤੇ ਜਗ੍ਹਾ ਬਣੀ ਹੋਈ ਆ। ਖੇਡਣ ਵਾਲਿਆਂ ਵਾਸਤੇ ਇੱਥੇ ਬੱਚਿਆਂ ਵਾਸਤੇ ਖੇਡ ਮੈਦਾਨ ਬਣਿਆ ਹੋਇਆ। ਤਕਰੀਬਨ ਓਵਰਆਲ ਸਾਰੀਆਂ ਚੀਜ਼ਾਂ ਨੂੰ ਇਹ ਜਿਹੜੀ ਬੀਚ ਆ ਪੂਰਾ ਕਰਦੀ ਆ। ਸੋ ਇੰਨੀਆਂ ਗੱਲਾਂ ਬਾਤਾਂ ਅੱਜ ਦੇ ਇਸ ਸਫ਼ਰ ਦੀਆਂ। ਚੜ੍ਹਦੀਆਂ ਕਲਾ। ਹੁਣ ਚੱਲਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਬਲੌਗ ਦੇ ਵਿੱਚ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਣ ਤੇ ਇਸੇ ਤਰ੍ਹਾਂ ਆਨੰਦ ਮੰਗਲ ਦੇ ਵਿੱਚ ਸਾਰਿਆਂ ਨੂੰ ਰੱਖਣ। ਕਿਰਪਾ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।